14 ਅਪ੍ਰੈਲ ਨੂੰ ਬਹੁਤ ਵੱਡੇ ਪੱਧਰ ਤੇ ਅਸੀਂ ਇੱਥੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਨ ਮਨਾ ਰਹੇ ਹਾਂ। ਉਸ ਜਨਮ ਦਿਨ ਦੇ ਵਿੱਚ ਜਿੱਥੇ ਸਵੇਰੇ ਬੱਚਿਆਂ ਦਾ ਪੇਪਰ ਲਵਾਂਗੇ ਬਾਬਾ ਸਾਹਿਬ ਦੀ ਜੀਵਨੀ ਤੇ ਹੋਰ ਕ੍ਰਾਂਤੀਕਾਰੀ ਮਹਾਂਪੁਰਸ਼ਾਂ ਦੀ ਜੀਵਨੀ ਤੇ, ਤੇ ਉਹਨਾਂ ਤੋਂ ਬਾਅਦ ਅਸੀਂ ਉਹਨਾਂ ਨੂੰ ਫਸਟ, ਸੈਕੰਡ, ਥਰਡ ਤੇ ਟੌਪਰ ਆਉਣ ਵਾਲਿਆਂ ਨੂੰ ਕੈਸ਼ ਪ੍ਰਾਈਜ਼, ਮੋਮੈਂਟੋ ਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਕਰਾਂਗੇ। ਇਹਦੇ ਨਾਲ ਨਾਲ ਜੋ ਇਲਾਕੇ ਭਰ ਦੇ 8ਵੀਂ, 10ਵੀਂ ਤੇ 12ਵੀਂ ਕਲਾਸ ਦੇ ਵਿਦਿਆਰਥੀ, ਖਾਸ ਕਰਕੇ ਸਰਕਾਰੀ ਸਕੂਲਾਂ ਦੇ ਵਿਦਿਆਰਥੀ ਆਪਣੇ ਆਪਣੇ ਕਲਾਸ ਵਿੱਚੋਂ ਫਸਟ, ਸੈਕੰਡ, ਥਰਡ ਆਉਂਦੇ ਨੇ ਤੇ ਅਸੀਂ 22 ਸਕੂਲਾਂ ਨੂੰ ਸੱਦਾ ਦਿੱਤਾ ਹੈ ਤੇ ਸਾਡੇ ਕੋਲ ਲਗਭਗ 125 ਦੇ ਕਰੀਬ ਵਿਦਿਆਰਥੀ ਆਉਣਗੇ। ਅਸੀਂ ਉਹਨਾਂ ਨੂੰ ਕੈਸ਼ ਪ੍ਰਾਈਜ਼, ਮੋਮੈਂਟੋ, ਸਰਟੀਫਿਕੇਟ ਤੇ ਬਾਬਾ ਸਾਹਿਬ ਦੀਆਂ ਬੁੱਕਸ ਦੇ ਕੇ ਸਨਮਾਨਿਤ ਕਰਾਂਗੇ। ਤੇ ਉਹਦੇ ਨਾਲ ਨਾਲ ਪ੍ਰਸਿੱਧ ਨਾਟਕਕਾਰ ਡਾਕਟਰ ਸੋਮਪਾਲ ਹੀਰਾ ਜੀ ਇੱਕ ਨਾਟਕ ਪੇਸ਼ ਕਰਨਗੇ, ਸੰਵਿਧਾਨ ਖਤਰੇ ਵਿੱਚ ਹੈ। ਇਸੇ ਤਰੀਕੇ ਨਾਲ ਪ੍ਰਿੰਸੀਪਲ ਨਵਤੇਜ ਗੜ੍ਹਦੀਵਾਲਾ ਜੀ ਗੜ੍ਹਦੀਵਾਲਾ ਤੋਂ ਆ ਰਹੇ ਨੇ, ਉਹ ਬਾਬਾ ਸਾਹਿਬ ਦੀ ਜੀਵਨੀ, ਮਿਸ਼ਨ ਤੇ ਫਿਲਾਸਫੀ ਦੇ ਵਿਚਾਰ ਪੇਸ਼ ਕਰਨਗੇ। ਇਸੇ ਤਰੀਕੇ ਨਾਲ ਮਿਸ਼ਨੀ ਕਲਾਕਾਰ ਮਿਸ਼ਨ ਪ੍ਰਤੀ ਗੀਤ ਸੰਗੀਤ ਰਾਹੀਂ ਸੰਬੋਧਨ ਹੋਣਗੇ ਤੇ ਪ੍ਰਸਿੱਧ ਜੋ ਮਿਸ਼ਨਰੀ ਕਵੀ ਨੇ, ਅਸੀਂ ਉਹਨਾਂ ਦਾ ਇੱਕ ਕਵੀ ਦਰਬਾਰ ਵੀ ਕਰਾਵਾਂਗੇ। ਤੇ ਆਏ ਹੋਏ ਸਾਰੇ ਸੂਝਵਾਨ ਸਾਥੀਆਂ ਲਈ ਔਰ ਗੈਦਰਿੰਗ ਵਾਸਤੇ ਸਵੇਰੇ ਚਾਹ ਨਾਸ਼ਤੇ ਦਾ ਔਰ ਦੁਪਹਿਰ ਤੋਂ ਬਾਅਦ ਖਾਣੇ ਦਾ ਪ੍ਰਬੰਧ ਵੀ ਕੀਤਾ ਗਿਆ ਹੈ। ਤੇ ਅਸੀਂ ਸਾਰਿਆਂ ਨੂੰ welcome ਕਰਦੇ ਹਾਂ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਸਾਡੇ ਰਹਿਬਰ ਹੋਏ ਨੇ, ਉਹਨਾਂ ਦੇ ਜਨਮ ਦਿਨ ਤੇ ਉਹਨਾਂ ਨੂੰ ਯਾਦ ਕਰਨ ਲਈ ਤੇ ਸੰਕਲਪ ਲੈਣ ਲਈ ਕਿ ਅਸੀਂ ਵੀ ਬਾਬਾ ਸਾਹਿਬ ਦਾ ਜੋ ਮਿਸ਼ਨ ਸੀ ਪੇ ਬੈਕ ਟੂ ਸੋਸਾਇਟੀ, ਉਸ ਤੇ ਪਹਿਰਾ ਦੇਣ ਲਈ ਇਕੱਠੇ ਹੋ ਕੇ ਸੰਕਲਪ ਲਈਏ ਤੇ ਬਾਬਾ ਸਾਹਿਬ ਦੀ ਦੇਣ ਨੂੰ ਯਾਦ ਕਰੀਏ। ਤੇ ਸਾਰਿਆਂ ਨੂੰ ਇੱਕ ਵਾਰ ਫਿਰ ਅਸੀਂ ਸੱਦਾ ਦਿੰਦੇ ਹਾਂ ਕਿ 14 ਅਪ੍ਰੈਲ ਨੂੰ ਡਾਕਟਰ ਅੰਬੇਡਕਰ ਭਵਨ, urban estate Phagwara ਵਿੱਚ ਪਹੁੰਚ ਕੇ ਬਾਬਾ ਸਾਹਿਬ ਜੀ ਦੇ ਜਨਮ ਦਿਵਸ ਸਮਾਰੋਹ ਦੇ ਵਿੱਚ ਸ਼ਾਮਲ ਹੋ ਕੇ ਬਾਬਾ ਸਾਹਿਬ ਦੇ ਜੀਵਨ ਤੋਂ, ਸੰਘਰਸ਼ ਤੋਂ ਸੇਧ ਲਈਏ।